DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਾਜ਼ਿਲਕਾ 'ਚ ਵਸਿਆ ਹੋਇਆ ਪਿੰਡ ਚੱਕ ਖੜੁੰਜ ਉਰਫ ਕਾਨਿਆਂ ਵਾਲਾ, ਜਿਹੜਾ ਨਹਿਰਾਂ ਦੇ ਬਿਲਕੁਲ ਉੱਪਰ ਹੈ। ਉਸ ਪਿੰਡ 'ਚ ਕੋਈ ਦੋ ਧਿਰਾਂ 'ਚ ਆਪਸ ਵਿੱਚ ਲੜਾਈ ਹੋਈ ਹੈ ਕੁਝ ਬੀਤੇ ਦਿਨੀ, ਜਿਹਨੇ ਅੱਜ 6 ਦਿਨ ਹੋ ਗਏ ਹੈ, 5 ਤਰੀਕ ਦੀ ਲੜਾਈ ਹੋਈ ਹੈ, ਲਗਭਗ 6-7 ਦਿਨ ਹੋ ਗਏ ਆ। ਤੇ ਉਸ ਪਰਿਵਾਰ ਕੋਲੇ ਅਸੀਂ ਪਹੁੰਚੇ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ। ਨਾਲ ਦੋ ਮੌਜੂਦਾ ਮੈਂਬਰ ਵੀ ਉਸ ਪਰਿਵਾਰ ਦੇ ਨਾਲ ਮੌਜੂਦ ਨੇ। ਸੋ ਦੱਸ ਦਈਏ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਲੜਾਈ ਹੋਈ ਹੈ, ਕਿਹਦੇ ਨਾਲ ਲੜਾਈ ਹੋਈ ਹੈ, ਕਿੱਥੋਂ ਗੱਲ ਸ਼ੁਰੂ ਹੋਈ ਹੈ ਤੇ ਹੁਣ ਕਿੱਥੇ ਗੱਲ ਖੜੀ ਹੈ। ਸੋ ਨਾਲ ਨਾਲ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਮੇਰੇ ਵੀਰ। ਸੋ ਕੀ ਨਾਮ ਹੈ ਜੀ ਆਪਣਾ?
ਕਾਲਾ ਸਿੰਘ।
ਕਾਲਾ ਸਿੰਘ ਜੀ, ਜਿਹੜੀ ਤੁਹਾਡੇ ਨਾਲ ਬੀਤੇ 5-4 ਦਿਨਾਂ ਤੋਂ, 6 ਦਿਨਾਂ ਤੋਂ ਲੜਾਈ ਹੋਈ ਹੈ, ਤੁਹਾਡੇ ਪਿੰਡ ਦੇ ਬੰਦਿਆਂ ਨਾਲ ਹੀ ਲੜਾਈ ਹੋਈ ਹੈ?
ਹਾਂਜੀ, ਸਾਡੇ ਪਿੰਡ ਦੇ ਬੰਦੇ ਨਾਲ ਹੋਈ ਹੈ।
ਤੇ ਕੋਈ ਪਿੰਡ ਦੇ ਹੀ ਸੀ ਕਿ ਬਾਹਰੋਂ ਵੀ ਸੀਗੇ ਜੀ?
ਪਿੰਡ ਦੇ ਵੀ ਸੀ ਕਿ ਕੁਛ ਉਹਨਾਂ ਨੇ ਬਾਹਰੋਂ ਮੰਗਾਈ ਸੀ ਬੰਦੇ।
ਤੇ ਕੀ ਲੜਾਈ ਹੋਈ ਹੈ, ਕਿੱਥੋਂ ਗੱਲ ਸ਼ੁਰੂ ਹੋਈ ਹੈ, ਲੜਾਈ ਕਿਸ ਮਸਲੇ ਤੇ ਹੋਈ ਹੈ?
ਲੜਾਈ ਇਸ ਮਸਲੇ ਤੇ ਹੋਈ ਹੈ ਆਪਣੇ ਵੀ ਉਹ ਪੀ ਕੇ ਆਉਂਦਾ ਸੀ, ਮੈਂ ਦੁਕਾਨ ਤੇ ਬੈਠਾ ਸੀਗਾ।
ਅੱਛਾ ਜੀ।
ਤੇ ਦੁਕਾਨ ਤੇ ਬੈਠਾ, ਉਹਨੇ ਕੁਛ ਨਾਲ ਮੇਰੇ ਨਾਲ ਬੈਠੇ ਸੀਗੇ, ਉਹਨਾਂ ਦੇ ਮੈਂ ਵਿਚਾਲੇ ਬੈਠਾ ਸੀ।
ਅੱਛਾ ਜੀ।
ਤੇ ਉਹਨਾਂ ਨੂੰ ਉਹਨੇ ਬੁਲਾਇਆ ਦੋ ਵਾਰੀ।
ਅੱਛਾ ਜੀ।
ਤੇ ਮੈਨੂੰ ਬੁਲਾਉਣ ਲੱਗਾ, ਮੇਰੇ ਦਾ ਪਤਾ ਬਾਂਹ ਤੋਂ ਫੜ ਲਿਆ ਉਹਨੇ, ਮੈਂ ਬੁਲਾਉਂਦਾ ਨਹੀਂ ਸੀ ਉਹਨੂੰ।
ਅੱਛਾ ਜੀ।
ਤੇ ਫੜ ਕੇ ਬਾਂਹ ਤੋਂ ਤੇ ਮੈਂ ਬਾਂਹ ਛਡਾ ਕੇ ਮੈਂ ਉਹਦੇ ਕੰਨ ਤੇ ਰੱਖਤੀ ਇੱਕ।
ਅੱਛਾ ਜੀ।
ਤੇ ਭੱਜ ਪਿਆ।
ਅੱਛਾ ਜੀ।
ਤੇ ਮੁੜ ਕੇ ਭੱਜਿਆ ਤੇ ਮੈਨੂੰ ਕਹਿੰਦਾ ਵੀ ਮੁੜ ਕੇ ਆਇਆ ਦੁਬਾਰਾ ਫੇਰ। ਮੈਨੂੰ ਕਹਿੰਦਾ ਕੋਈ ਨਹੀਂ, ਤੈਨੂੰ ਸਮਝਾਂਗੇ। ਤੇ ਉਦੋਂ ਤੀਜੇ ਦਿਨ ਦੋ ਮਗਰੋਂ ਇਹਨਾਂ ਨੇ ਪਹਿਲਾਂ ਦਰਖਾਸਤ ਲਾਤੀ ਚੌਂਕੀ 'ਚ।
ਅੱਛਾ।
ਮੁੰਡੇ ਮੇਰੇ ਨੂੰ ਫੜ ਲਿਆ ਤਿੰਨਾਂ।
ਕਿਹੜੀ ਚੌਕੀ ਦਰਖਾਸਤ ਲਾਈ?
ਲੱਧੂ ਵਾਲਾ ਚੌਂਕੀ।
ਅੱਛਾ।
ਲੱਧੂ ਵਾਲਾ ਚੌਂਕੀ ਦੇ ਵਿੱਚ ਦਰਖਾਸਤ ਲਾਈ ਤੇ ਇਹਨਾਂ ਨੇ ਮੈਨੂੰ ਵੀ ਮੇਰੇ ਮੁੰਡੇ ਨੂੰ ਲੈ ਗਏ ਫੜ ਕੇ, ਤਿੰਨਾਂ ਦਾ ਸਾਡੇ ਦੇ ਨਾਂ ਸੀ।
ਅੱਛਾ।
ਰੌਲਾ ਮੇਰਾ ਤੇ ਉਹਦਾ ਸੀ।
ਅੱਛਾ।
ਮੇਰੇ ਮੁੰਡਿਆਂ ਦਾ ਕੋਈ ਕਸੂਰ ਨਹੀਂ ਸੀ।
ਅੱਛਾ।
ਤੇ ਇਹਨੂੰ ਇੱਕ ਜਣੇ ਨੂੰ ਫੜ ਕੇ ਤੇ ਚੌਂਕੀ ਲੈ ਗਏ, ਅਸੀਂ ਉਹਨੂੰ ਛਡਾ ਲਿਆ।
ਅੱਛਾ।
ਤੇ ਛਡਾਉਣ ਤੋਂ ਬਾਅਦ ਇਹਨਾਂ ਨੇ, ਅਸੀਂ ਥਾਣੇਦਾਰ ਨੂੰ ਫੋਨ ਵੀ ਕੀਤਾ ਵੀ ਸਾਡੇ ਨਾਲ ਵੀ।
ਕਿਹੜੇ ਥਾਣੇਦਾਰ ਨੂੰ ਕੀਤਾ ਜੀ?
ਇਸੇ ਆਪਣੇ ਲੱਧੂ ਵਾਲੀ ਚੌਂਕੀ ਨੂੰ।
ਕੀ ਨਾਮ ਆ ਥਾਣੇਦਾਰ ਦਾ ਜੀ?
ਥਾਣੇਦਾਰ
ਹੈ?
ਸੁਖਵਿੰਦਰ ਸਿੰਘ।
ਅੱਛਾ।
ਸੁਖਵਿੰਦਰ ਸਿੰਘ ਥਾਣੇਦਾਰ।
ਅੱਛਾ ਜੀ।
ਤੇ ਉਹਨੇ ਕਿਹਾ ਵੀ ਮੈਂ ਤੁਹਾਡੇ ਆਪੇ ਫੋਨ ਕਰਾਂਗਾ।
ਅੱਛਾ।
ਤੇ ਤੁਹਾਡਾ ਫੈਸਲਾ ਕਰ ਦਾਂਗਾ।
ਅੱਛਾ।
ਉਦੋਂ ਮਗਰੋਂ ਸਾਡਾ ਵੀ ਫੈਸਲਾ ਕੀ ਹੋਇਆ, ਇਹਨਾਂ ਨੇ ਬੰਦੇ ਪਵਾ ਕੇ ਕੁਛ ਆਪ ਨਾਲ ਆ ਕੇ ਤੇ ਸਾਨੂੰ ਇੱਥੇ ਸੱਟਾਂ ਘਰੇ ਵੜ ਕੇ ਮਾਰ ਗਏ।
ਅੱਛਾ। ਅੱਛਾ।
ਅਸੀਂ ਰੌਲਾ ਪਾਇਆ।
ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਮੁੰਡੇ ਦੇ ਲੱਗੀ, ਮੇਰੇ ਘਰਦਿਆਂ ਦੇ ਲੱਗੀ ਸੱਟ।
ਤੇ ਕੀ ਸੀਗਾ ਉਹਨਾਂ ਕੋਲੇ, ਕਾਹਦੇ ਨਾਲ ਸੱਟਾਂ ਮਾਰੀਆਂ?
ਉਹਨਾਂ ਕੋਲ ਕਾਪੇ ਵੀ ਸੀ, ਕਿਰਪਾਨਾਂ ਵੀ ਸੀ।
ਅੱਛਾ।
ਤੇ ਇੱਟਾਂ ਰੋੜੇ ਵੀ ਚਲਾਏ ਉਹਨਾਂ ਨੇ।
ਅੱਛਾ ਜੀ।
ਤੇ ਉਦੋਂ ਮਗਰੋਂ ਮੁੜ ਕੇ ਘਰੇ ਆ ਗਏ ਜਦ ਸਿੱਧੇ।
ਅੱਛਾ।
ਤੇ ਸਾਨੂੰ ਲੋਕ ਕਈ ਕਹਿੰਦੇ ਵੀ ਤੁਸੀਂ ਵੀਡੀਓ ਬਣਾ ਲੈਣੀ ਸੀ।
ਕਿੰਨਾ ਕੁ ਟਾਈਮ ਸੀਗਾ, ਕਿੰਨੇ ਵਜੇ ਆਏ ਆ, ਦਿਨੇ ਕਿ ਰਾਤ ਨੂੰ?
ਰਾਤ ਦਾ 11 ਦਾ ਟਾਈਮ ਸੀਗਾ।
ਠੀਕ ਹੈ।
ਤੇ 11 ਵਜੇ ਤੋਂ ਬਾਅਦ ਚ ਵਾਕਾ ਕਰ ਦਿੰਦੇ।
ਠੀਕ ਹੈ।
ਤੇ ਆਂਢ ਗੁਆਂਢ ਰੌਲਾ ਪਾਇਆ ਜਦੋਂ, ਤੇ ਆਂਢ ਗੁਆਂਢ ਉੱਠਿਆ ਤੇ ਉਹਨਾਂ ਨੇ ਵੀ ਇਧਰ ਲਲਕਾਰੇ ਮਾਰੇ ਤੇ ਭੱਜ ਉੱਠੇ।
ਹੁਣ ਕੀ ਪੁਲਿਸ ਨੇ ਤੁਹਾਡੇ, ਜੋ ਤੁਸੀਂ ਇਹ ਦਾਖਲ ਹੋਏ ਆ, ਪੁਲਿਸ ਨੇ ਬਿਆਨ ਲਏ ਹਸਪਤਾਲ 'ਚ ਜਾ ਕੇ?
ਕੋਈ ਬਿਆਨ ਨਹੀਂ ਲਿਆ ਸਾਡੇ ਇੱਥੋਂ।
ਅੱਛਾ ਜੀ।
ਤੇ ਸਾਨੂੰ ਤਾਂ ਦਿੰਦੇ ਹੀ ਨਹੀਂ ਸੀਗੇ ਜੀ ਆਪਣਾ ਐਮਐਲਐਕਸ।
ਅੱਛਾ।
ਤੇ ਅਸੀਂ ਕੱਲ੍ਹ ਲੈ ਆਏ ਕਰਾ ਕੇ, ਫਿਰ ਥਾਣੇ 'ਚ ਫੋਟੋ ਕਰਕੇ ਭੇਜੀ ਉਹਨਾਂ ਵੱਲੇ।
ਅੱਛਾ।
ਤੇ
ਹੁਣ ਪੁਲਿਸ ਨੇ ਕੋਈ ਕਾਰਵਾਈ ਕਰੀ ਹੈ ਉਹਨਾਂ ਤੇ?
ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ। ਤੇ ਅਸੀਂ ਕਿਹਾ ਜਿਹੜੀ ਬਣਦੀ ਕਾਰਵਾਈ ਤੁਸੀਂ ਇੱਕ ਵਾਰ ਕਰੋ, ਤੇ ਉਹਨਾਂ ਨੇ ਨਹੀਂ ਕੋਈ ਗੱਲ ਸੁਣੀ, ਉਹ ਆਂਹਦੇ ਤੁਹਾਡਾ ਰਾਜ਼ੀਨਾਮਾ ਕਰਾਉਣੇ ਆ। ਇੱਕ ਜੇ ਸਾਡਾ
ਸੋ ਇਹ ਸੀਗੇ ਜੀ ਜਿਨ੍ਹਾਂ ਨਾਲ ਲੜਾਈ ਹੋਈ ਹੈ, ਪਿੰਡ ਦੇ ਕੁਝ ਬੰਦੇ ਦੱਸ ਰਹੇ ਆ, ਤੁਸੀਂ ਆਪਦੇ ਕੰਨਾਂ ਨਾਲ ਸੁਣ ਰਹੇ ਆ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ। ਤੇ ਕੁਝ ਬੰਦੇ ਉਹਨਾਂ ਨੇ ਬਾਹਰੋਂ ਮੰਗਾ ਕੇ ਜਿਹੜੇ ਇਹਨਾਂ ਦੇ ਘਰੇ ਆ ਕੇ ਰਾਤ ਨੂੰ 11 ਵਜੇ ਦਾ ਟਾਈਮ ਦੱਸਿਆ ਜਾ ਰਿਹਾ, ਗਲ ਪਏ ਆ। ਸੋ ਗੱਲਬਾਤ ਕਰਦੇ ਆ ਇਹਨਾਂ ਦੀ ਧਰਮ ਪਤਨੀ ਜਿਹੜੀ ਸਾਡੇ ਨਾਲ ਮੌਜੂਦ ਨੇ, ਉਹਦੇ ਵੀ ਸੱਟਾਂ ਲੱਗੀਆਂ ਹੋਈਆਂ ਤੇ ਇਹਨਾਂ ਦਾ ਬੇਟਾ ਵੀ ਮੌਜੂਦ ਆ, ਉਹਦੇ ਵੀ ਸੱਟਾਂ ਲੱਗੀਆਂ। ਸਾਰਿਆਂ ਨਾਲ ਕਰਾਉਣੇ ਆ ਤੁਹਾਡੀ ਗੱਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਕੌਰ।
ਪਰਮਜੀਤ ਕੌਰ ਜੀ, ਰਾਤ ਨੂੰ ਜਦੋਂ 11 ਵਜੇ ਬੰਦੇ ਤੁਹਾਡੇ ਆ ਕੇ ਗਲ ਪਏ ਆ ਤੇ ਕਿਹਦੇ ਕਿਹਦੇ ਸੱਟਾਂ ਮਾਰ ਗਏ ਤੁਹਾਡੇ?
ਮੇਰੇ ਮਾਰੀਆਂ, ਮੇਰੇ ਮੁੰਡੇ ਦੇ ਮਾਰੀਆਂ ਨੇ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਆਹ ਮੋਢੇ ਤੇ ਲੱਗੀ ਹੈ ਸੱਟ।
ਅੱਛਾ।
ਇੱਟਾਂ ਮਾਰੀਆਂ ਨੇ ਦੋ ਉਹਨਾਂ ਨੇ।
ਅੱਛਾ।
ਹਾਂ, ਮੈਂ ਮਗਰ ਉੱਠ ਕੇ ਖੜ ਕੇ ਆਈ ਸੀ, ਮੁੰਡਾ ਗੇਟ ਖੋਲ੍ਹਿਆ ਮੁੰਡੇ ਨੇ ਤੇ ਮੁੰਡੇ ਨੂੰ ਮਾਰ ਕੇ ਤੇ ਭੱਜ ਗਏ ਨੇ।
ਅੱਛਾ।
ਹਾਂ, ਦੁਬਾਰੇ ਮੁੜ ਮਾਰਨ ਲੱਗੇ ਸੀ ਉਦੋਂ। ਹਾਂ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀ ਕਾਰਵਾਈ ਹੋਣੀ ਚਾਹੀਦੀ ਹੈ।
ਕਿ ਕਿਹੋ ਜਿਹੀ ਕਾਰਵਾਈ ਕਰਾਉਣੀ ਚਾਹੁੰਦੇ ਹੋ?
ਹੈਂ? ਪਰਚਾ ਹੋਣਾ ਚਾਹੀਦਾ।
ਸੋ ਇਹ ਸੀਗੇ ਉਹਨਾਂ ਦੇ ਧਰਮ ਪਤਨੀ ਜਿਨ੍ਹਾਂ ਨਾਲ, ਜਿਹਦੇ ਦੱਸ ਰਹੇ ਆ ਵੀ ਸਾਡੇ ਮੋਢੇ ਤੇ ਜਿਹੜੀ ਗੁੱਝੀ ਸੱਟ ਲੱਗੀ ਹੋਈ ਹੈ। ਸੋ ਇਹਨਾਂ ਦਾ ਬੇਟਾ, ਉਹਦੇ ਨਾਲ ਵੀ ਕਰਾਉਣੇ ਆ ਗੱਲਬਾਤ। ਕੀ ਨਾਮ ਹੈ ਜੀ?
ਅਰਸ਼ਦੀਪ ਸਿੰਘ ਹੈ ਮੇਰਾ ਨਾਮ।
ਅਰਸ਼ਦੀਪ ਸਿੰਘ, ਕੀ ਗੱਲ ਹੋਈ ਹੈ?
ਇਹ ਰਾਤ ਨੂੰ ਮਤਲਬ 11 ਕੁ ਵਜੇ ਕੋਈ ਬੰਦੇ ਅਣਪਛਾਤੇ, ਕੁਛ ਮਤਲਬ ਪਿੰਡ ਦੇ ਕੁਝ ਬੰਦੇ।
ਪਿੰਡ ਦੇ ਕਿਹੜੇ ਬੰਦੇ ਆ ਤੁਹਾਡੇ, ਨਾਮ ਜਾਣਦੇ ਹੋ ਉਹਨਾਂ ਦੇ?
ਹਾਂਜੀ, ਹਾਂਜੀ, ਜਸਪ੍ਰੀਤ ਸਿੰਘ ਔਰ ਉਰਫ ਮਤਲਬ ਉਹਦਾ ਜੋ ਮਤਲਬ ਹੈਗਾ ਦੂਸਰਾ ਬਲਵਿੰਦਰ ਸਿੰਘ, ਉਹ ਮਤਲਬ ਤੇ ਦੋਵਾਂ ਕਿਰਪਾਨਾਂ ਲੈ ਕੇ ਸਾਡੇ ਘਰੇ ਮਤਲਬ ਆਏ ਆ, ਦਾਖਲ ਹੋਏ।
ਕਿੰਨੇ ਜਣੇ ਸੀਗੇ ਜਦੋਂ ਤੁਹਾਡੇ ਘਰੇ ਦਾਖਲ ਹੋਏ?
10-15 ਜਣਾ ਹੈਗੇ ਆ ਜੀ।
ਬਾਕੀ ਬੰਦੇ ਬਾਹਰੋਂ ਸੀਗੇ ਜੀ?
ਹਾਂਜੀ, ਹਾਂਜੀ, ਆਕਾਸ਼ਦੀਪ ਸਿੰਘ ਉਹ ਕੁਰੀ ਦਾ ਸੀ ਜੀ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਮੇਰੇ ਆ ਬਾਂਹ ਤੇ ਜੀ, ਕਿਰਪਾਨ ਮਾਰ ਕੇ ਗਿਆ ਜੀ।
ਦਿਖਾਇਓ ਜੀ। ਇਹ ਕਿੰਨੇ ਟਾਂਕੇ ਲੱਗੇ ਆ?
ਟਾਂਕੇ ਨਹੀਂ ਲੱਗੇ ਜੀ, ਗੁੱਝੀ ਹੋਈ ਸੱਟ ਲਾ ਗਿਆ ਜੀ। ਅੱਛਾ। ਮਾਸ ਦੇ ਵਿੱਚ ਹੀ ਜੀ।
ਅੱਛਾ।
ਹਾਂਜੀ, ਖੂਨ ਬਹੁਤ ਬਲੱਡ ਵਗਦਾ ਰਿਹਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ, ਜੋ ਬਣਦੀ ਹੋਈ।
ਇਹ ਘਰੇ ਆਉਣ ਦੀ ਜੋ ਧਾਰਾ ਲੱਗਦੀ ਹੈ, ਉਹ ਲਾਈ ਜਾਵੇ।
ਹਾਂਜੀ, ਹਾਂਜੀ, ਬਿਲਕੁਲ ਜੀ, ਉਹ ਧਾਰਾ ਲਾਈ ਜਾਵੇ ਜੀ, 452 ਜੀ।
ਤੇ ਇਸ ਮੁੰਡੇ ਦੇ ਜਿਹੜੀ ਸੱਟ ਲੱਗੀ ਹੈ ਅਰਸ਼ਦੀਪ ਦੇ, ਇਹਨੂੰ ਤੁਸੀਂ ਦੇਖ ਲਈ ਹੈ। ਤੇ ਹੁਣ ਸਾਡੇ ਨਾਲ ਮੌਜੂਦ ਨੇ ਮੈਂਬਰ ਸਿੰਘ, ਦੋ ਪੰਚਾਇਤ ਮੈਂਬਰ ਮੌਜੂਦ ਨੇ, ਜਿਹੜੇ ਮੌਜੂਦਾ ਮੈਂਬਰ ਨੇ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਮੈਂਬਰ ਸਾਹਿਬ ਜੀ, ਕੀ ਨਾਮ ਹੈ ਜੀ ਤੁਹਾਡਾ?
ਫੁੰਮਣ ਸਿੰਘ ਜੀ।
ਫੁੰਮਣ ਸਿੰਘ ਜੀ, ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਹੈਗਾ ਕਹਾਣੀ ਦਾ?
ਗੱਲ ਤਾਂ ਜੀ ਇਹੋ ਹੀ ਹੋਈ ਜਿਹੜੀ ਹੁਣ ਕਹੀ ਜਾਂਦੇ ਨੇ।
ਅੱਛਾ।
ਵੀ ਰਾਤ ਨੂੰ ਆਉਣਾ, ਰਾਤ ਦੇ ਕਿਸੇ ਨੂੰ ਹਮਲਾ ਕਰਨਾ ਮਾੜੀ ਗੱਲ ਏ। ਬਾਹਰੋਂ ਚਲੋ ਪਿੰਡ ਦੇ ਤਾਂ ਲੜ ਪਏ, ਬਾਹਰੋਂ ਇਹਨਾਂ ਦਾ ਬੰਦਿਆਂ ਦਾ ਕੀ ਮਤਲਬ ਸਦਾਉਣ ਦਾ?
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਉਹਨਾਂ ਤੇ ਵੀ ਉਹਨਾਂ ਨੇ ਬਾਹਰੋਂ ਬੰਦੇ ਸਦਾ ਕੇ, ਜੇ ਇਹਨਾਂ ਦਾ ਕੋਈ ਆਪਸ ਵਿੱਚ ਮਸਲਾ ਸੀਗਾ ਤੇ ਤੁਸੀਂ ਦੋ ਪੰਚਾਇਤ ਮੈਂਬਰ ਮੌਜੂਦ ਹੈ, ਜਦੋਂ ਕੋਈ ਪਿੰਡ 'ਚ ਗੱਲਬਾਤ ਹੁੰਦੀ ਹੈ ਤੇ ਪੰਚਾਇਤ ਕਾਹਦੇ ਵਾਸਤੇ ਹੁੰਦੀ ਹੈ? ਇਹਨਾਂ ਕੰਮਾਂ ਵਾਸਤੇ ਬਣਾਈ ਜਾਂਦੀ ਹੈ।
ਹਾਂਜੀ।
ਤੁਹਾਡੇ ਕੋਲੇ ਜਾਣ ਦੀ ਬਜਾਏ ਉਹ ਇਹਨਾਂ ਦੇ ਘਰੇ ਆ ਕੇ ਗਲ ਪੈ ਗਏ, ਕੁਛ ਉਹਨਾਂ ਨੇ ਬਾਹਰੋਂ ਬੰਦੇ ਸੱਦੇ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਨੂੰ ਤਾਂ ਜੀ ਕੋਈ ਸਮਝਦੇ ਨਹੀਂ, ਆਪਦੇ ਆਪ ਹੀ ਫੈਸਲਾ ਕਰਦੇ ਨੇ, ਰਾਤ ਨੂੰ ਆ ਕੇ ਲੜਨ ਲੱਗ ਪੈਂਦੇ ਨੇ।
ਅੱਛਾ।
ਹਾਂਜੀ, ਸਾਡੇ ਕੋਲ ਤਾਂ ਗੱਲ ਹੀ ਨਹੀਂ ਆਈ। ਰਾਤ ਨੂੰ ਮੇਰੇ ਘਰੇ 11 ਵਜੇ ਦੋ ਬੋਲ ਇਹਨਾਂ ਮਾਰੇ ਨੇ।
ਹਾਂ, ਇਹਨਾਂ ਨੇ?
ਹਾਂ, ਕਿਹੜੇ ਬਾਹਰ ਦੇ ਬੰਦੇ ਸੀ।
ਅੱਛਾ।
ਤੇ ਬਾਅਦ ਚ ਇੱਧਰ ਆ ਗਏ।
ਅੱਛਾ।
ਤੇ ਮੈਂ ਤਾਂ ਆਵਦਾ ਫਿਰ ਕੋਈ ਵੇਖ ਸੋਚ ਕੇ ਬਾਹਰ ਨਿਕਲਣਾ।
ਹਾਂਜੀ।
ਤੇ ਹੁਣ ਇਹਨਾਂ ਮੈਂਬਰਾਂ ਤੇ ਹੱਥ ਉਠਾ ਲਿਆ।
ਹਾਂਜੀ।
ਤੇ ਗਲਤ ਕੰਮ ਇਹਨਾਂ ਵਾਸਤੇ ਜੀ, ਕਿਹੜਾ ਬੋਲਦਾ ਉਹਦੇ ਮਗਰ ਗੁੰਡੇ ਸਦਾ ਲੈਂਦੇ, ਪਵਾ ਦਿੰਦੇ ਨੇ।
ਕੀ ਨਾਮ ਹੈ ਜੀ ਉਹ ਜਿਹੜੇ ਤੁਹਾਡੇ ਪਿੰਡ ਦੇ ਵਿਅਕਤੀ ਹੈ?
ਇਹੋ ਹੀ ਕਹੀ ਜਾਂਦੇ ਨੇ ਜਿਹੜਾ ਨਾਂ ਦੱਸਿਆ ਇਹਨਾਂ ਨੇ, ਕਿਹੜਾ ਬਲਵਿੰਦਰ ਸਿੰਘ ਤੇ ਹੋਰ ਜਿਹੜੇ ਜਸਪ੍ਰੀਤ ਨੇ, ਸਾਰੇ ਵੀ ਆਪ ਚ ਲੜਾ ਬੋਲੀ ਤੇ ਇਹਨਾਂ ਦੋਵਾਂ ਘਰਾਂ ਦੀ ਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਤੇ ਪਰਚਾ ਆਵੇ ਠੋਕ ਕੇ ਇਹਨਾਂ ਤੇ।
ਸੋ ਮੌਜੂਦਾ ਮੈਂਬਰ ਜੀ, ਚਲਦੀ ਚਲਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਇਹ ਸੀ ਮੈਂਬਰ ਫੁੰਮਣ ਸਿੰਘ ਜੀ ਤੇ ਨਾਲ ਹੋਰ ਵੀ ਮੌਜੂਦਾ ਮੈਂਬਰ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ, ਪੰਚਾਇਤ ਮੈਂਬਰ।
ਨਛੱਤਰ ਸਿੰਘ ਜੀ, ਤੁਸੀਂ ਮੌਜੂਦਾ ਪੰਚਾਇਤ ਮੈਂਬਰ ਹੋ, ਤੁਹਾਡੇ ਕੋਲੇ ਦੋਨੇ ਧਿਰਾਂ ਨਹੀਂ ਆਈਆਂ, ਨਾ ਇਹ ਆਏ ਨਾ ਉਹ ਆਏ, ਉਹ ਆ ਕੇ ਇਹਨਾਂ ਦੇ ਗਲ ਪੈ ਗਏ ਜਾਂ ਕਿਤੇ ਬਾਹਰ ਇਹਨਾਂ ਦੀ ਲੜਾਈ ਹੋਈ ਹੈ, ਤੇ ਹੁਣ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ ਇਹਨਾਂ ਦੋਵਾਂ ਧਿਰਾਂ ਨੂੰ?
ਇਹਨਾਂ ਦਰਖਾਸਤ ਲਾਈ ਸੀ ਉਹਨਾਂ ਜੋ ਬਲਵਿੰਦਰ ਸਿੰਘ ਨੇ, ਇਹਦੇ ਚਾਚੇ ਤੇ ਮੇਰੇ ਤੇ ਚਾਚੇ ਕਾਲੇ, ਚਾਚਾ ਹੀ ਲੱਗਦਾ ਮੇਰਾ।
ਅੱਛਾ ਜੀ।
ਤੇ ਉਹ ਤਾਂ ਚੌਂਕੀ ਵਾਲੇ ਲੈ ਗਏ ਸੀ ਇਹਨੂੰ, ਚਾਚੇ ਦੇ ਮੁੰਡੇ ਨੂੰ, ਅਰਸ਼ਦੀਪ ਨੂੰ ਚੱਕ ਕੇ।
ਅੱਛਾ ਜੀ।
ਫੜ ਕੇ ਲੈ ਗਏ ਸੀ ਵੀ ਦਰਖਾਸਤ ਤੇ ਮਾਮੂਲੀ ਜਿਹੀ ਦਰਖਾਸਤ ਇੱਕ ਲਾਈ ਸੀ ਉਹਨੇ ਵੀ ਮੇਰੇ ਆ ਵੱਜਿਆ।
ਅੱਛਾ।
ਤੇ ਮੈਂ ਜਾ ਕੇ ਉੱਥੋਂ ਇਹਨੂੰ ਛੁਡਾ ਲਿਆ, ਮੈਂ ਟਾਈਮ ਲਿਆ, ਮੈਂ ਕਿਹਾ ਚਲੋ 10 ਵਜੇ ਅਗਲੇ ਦਿਨ ਦਾ ਟਾਈਮ ਦੇ ਦਿਓ, ਅਸੀਂ ਪੇਸ਼ ਕਰਕੇ ਤੇ ਚਲੋ ਆਪਾਂ ਜੋ ਹੋਇਆ ਕੋਈ ਰਾਜ਼ੀਨਾਮਾ ਜਾਂ ਕੋਈ ਕਰਾ ਦਿਆਂਗੇ।
ਠੀਕ ਹੈ ਜੀ।
ਮੈਂ ਅਗਲੇ ਦਿਨ ਥਾਣੇਦਾਰ ਨੂੰ ਫੋਨ ਲਾਇਆ, ਮੈਂ ਕਿਹਾ ਵੀ ਆਉਣਾ ਹੈ ਅਸੀਂ, 10 ਵਜੇ ਦਾ ਆਪਾਂ ਟਾਈਮ ਲਿਆ ਸੀ। ਉਹ ਕਹਿੰਦੇ ਚਲ ਤੁਹਾਨੂੰ ਫੋਨ ਕਰਾਂਗੇ ਜਦੋਂ ਆਉਣਾ ਆ। ਉਹ ਅੱਗੋਂ ਨਹੀਂ ਗਏ ਉੱਥੇ। ਉਸੇ ਰਾਤ ਹੀ ਉਹ ਤਾਂ ਹੀ ਉਹਨਾਂ ਜਾਣ ਦਾ ਮਕਸਦ ਇਹੀ ਸੀ ਵੀ ਨਹੀਂ ਨਿਬੇੜਨ ਦਾ, ਵੀ ਰਾਤ ਨੂੰ ਅਸੀਂ ਗਲ ਪੈਣਾ ਜਾਂ ਕਿਵੇਂ ਆ। ਤੇ ਰਾਤ ਨੂੰ 11-12 ਵਜੇ ਅਸੀਂ ਆਪ ਸੁੱਤੇ ਪਏ ਸੀ, ਨਾਲ ਹੀ ਆਪਣਾ ਘਰ ਇੱਧਰ ਪੈ ਜਾਂਦਾ। ਤੇ ਉਹ ਰਾਤ ਨੂੰ ਕਿਤੇ ਆਏ 10-15 ਬੰਦੇ ਤੇ ਇਹਨੇ ਗੇਟ ਖੋਲ੍ਹਿਆ ਚਾਚੇ ਦੇ ਮੁੰਡੇ ਨੇ। ਇਹਨੇ ਪਹਿਲਾਂ ਤਾਂ ਆਵਾਜ਼ ਵੂਜ ਸੁਣੀ ਵੀ ਕੌਣ ਜੇ ਤੁਸੀਂ ਪੁੱਛਿਆ ਜਾਂਦਾ, ਉਹ ਆਂਹਦਾ ਗੇਟ ਤਾਂ ਖੋਲ੍ਹ। ਇਹਨੇ ਫਿਰ ਸੋਚਿਆ ਵੀ ਪਿੰਡ ਦੇ ਬੰਦੇ, ਆਵਾਜ਼ ਪਛਾਣ ਆਈ ਇਹਨੂੰ। ਇਹਨੇ ਜਦੋਂ ਗੇਟ ਖੋਲ੍ਹਿਆ ਤੇ ਉਹਨੇ ਖੋਲ੍ਹਦਿਆਂ ਸਾਰ ਕਿਰਪਾਨ ਮਾਰੀ ਜਾਂਦੇ।
ਤੇ ਗੇਟ ਖੋਲ੍ਹ ਕੇ ਪਿੱਛੇ ਨੂੰ ਭੱਜ ਪਿਆ ਵੀ ਕੀ ਬਣ ਗਿਆ। ਤੇ ਅੱਗੋਂ ਮੇਰੀ ਚਾਚੀ ਆ ਗਈ, ਚਾਚੀ ਉਹਨੂੰ ਪੈਣ ਲੱਗੇ, ਉਹਦੇ ਵੀ ਮਾਰ ਮੂਰ ਕੇ ਗਏ, ਘਰੇ ਵਾੜੇ ਅੱਗੋਂ ਗਾਂਹ। ਤੇ ਫਿਰ ਹੁਣ ਉਦੋਂ ਬਾਅਦ ਹੁਣ ਇਹਨੂੰ ਦਾਖਲ ਕੀਤਾ ਮੈਂ ਜਾ ਕੇ।
ਅੱਛਾ।
ਤੇ
ਤੇ ਪੁਲਿਸ ਬਿਆਨ ਲੈਣ ਗਈ ਹਸਪਤਾਲ?
ਪੁਲਿਸ ਉੱਥੇ ਨਹੀਂ ਬਿਆਨ ਲੈਣ ਗਈ ਜੀ।
ਅੱਛਾ।
ਤੇ ਪਹਿਲਾਂ ਤਾਂ 2 ਦਿਨ ਐਮਐਲਆਰ ਹੀ ਨਹੀਂ ਭੇਜੀ।
ਅੱਛਾ।
ਕੱਲ੍ਹ ਅਸੀਂ ਐਮਐਲਆਰ ਲਿਆਂਦੀ ਆ 11 ਤਰੀਕ ਨੂੰ।
ਅੱਛਾ।
ਅਮੀਰ ਖਾਸ ਥਾਣੇ ਚੋਂ ਕਹਿੰਦੇ ਵੀ ਉੱਥੋਂ ਭੇਜਤੀ, ਹਸਪੀਟਲ ਗਏ ਆ, ਹਸਪੀਟਲ ਵਾਲੇ ਕਹਿੰਦੇ ਭੇਜਤੀ ਅਸੀਂ। ਉਹ ਤੇ ਇਹ ਇੱਥੇ ਪੁੱਛਿਆ, ਕਹਿੰਦੇ ਸਾਡੇ ਕੋਲੇ ਨਹੀਂ ਆਈ। ਫਿਰ ਅਸੀਂ ਅਮੀਰ ਖਾਸ ਗਏ, ਅਮੀਰ ਖਾਸ ਤੋਂ ਫੋਟੋ ਮੰਗਾ ਕੇ ਥਾਣੇਦਾਰ ਦੇ ਨੰਬਰ ਤੇ ਸੈਂਡ ਕੀਤੀਆਂ। ਫਿਰ ਇਹਨੇ ਬਿਆਨ ਲਿਆ ਆਪਣਾ ਰੱਤੇ ਸਿਰ ਪੁਲ ਤੇ ਉੱਤੇ ਆ ਕੇ।
ਠੀਕ ਹੈ।
ਘਰੇ ਵੀ ਨਹੀਂ ਆਏ, ਕਹਿੰਦੇ ਵੀ ਇੱਥੇ ਬਿਆਨ ਲਵਾਂਗੇ।
ਅੱਛਾ।
ਉੱਥੇ ਇਹਨਾਂ ਬਿਆਨ ਲਿਆ ਤੇ ਕਹਿੰਦੇ ਚਲੋ ਹੁਣ ਕੋਈ ਕਾਰਵਾਈ ਕਰਾਂਗੇ। ਹਜੇ ਤੱਕ ਤਾਂ ਕੋਈ ਕਾਰਵਾਈ ਹੋਈ ਨਹੀਂ। ਮਾਮੂਲੀ ਜਿਹੀ ਦਰਖਾਸਤ ਤੇ ਤਾਂ ਇੱਕ ਆਪਣਾ ਮੁੰਡਾ ਲੈ ਗਏ ਸੀ ਚੱਕ ਕੇ, ਪਰ ਇੱਧਰ ਆ
ਤੁਸੀਂ ਮੌਜੂਦਾ ਪੰਚਾਇਤ ਮੈਂਬਰ ਹੋ ਦੋ, ਇੱਕ ਮੈਂਬਰ ਵੀ ਥਾਣੇ ਜਾਂਦਾ ਤੇ ਥਾਣੇਦਾਰ ਆ ਜਾਂ ਉਹ ਮੁਨਸ਼ੀ ਹੈ ਜਾਂ ਹੌਲਦਾਰ ਆ, ਜਿਹਦੇ ਕੋਲੇ ਵੀ ਤੁਸੀਂ ਆਪਦਾ ਪੱਖ ਜਾ ਕੇ ਰੱਖਦੇ ਹੋ ਮਸਲਾ, ਤੇ ਉਹ ਤੁਰੰਤ ਜਿਹੜਾ ਪੁਲਿਸ ਮਸਲਾ ਹੱਲ ਕਰਦੀ ਹੈ। ਕੀ ਗੱਲ, ਤੁਹਾਡੇ ਕਹਿਣ ਤੇ ਇਹਨਾਂ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ?
ਇਹ ਹੱਲ ਹੋ ਨਹੀਂ ਰਿਹਾ, ਬਸ ਇਹ ਇੱਕ ਜਿਹੜਾ ਉੱਪਰੋਂ ਜ਼ੋਰ ਪੈ ਰਿਹਾ ਥੋੜ੍ਹਾ ਜਿਹਾ ਵੀ।
ਉੱਪਰੋਂ ਕਿੱਧਰੋਂ ਜ਼ੋਰ ਪੈ ਰਿਹਾ?
ਐਮਐਲਏ ਰਾਹੀਂ, ਐਮਐਲਏ ਨੇ।
ਕਿਹੜੇ ਐਮਐਲਏ ਦਾ ਜੀ?
ਆ ਰਿਹਾ ਗੋਲਡੀ ਕੰਬੋਜ ਐਮਐਲਏ ਨੇ।
ਅੱਛਾ।
ਇਹੀ ਵੀ ਰੋਕਿਆ ਵੀ ਕੋਈ ਕਾਰਵਾਈ ਨਹੀਂ ਕਰਨੀ, ਇਸੇ ਕਰਕੇ ਐਮਐਲਆਰ ਸਾਡੀ ਰੋਕੀ ਗਈ, ਨਹੀਂ ਤਾਂ ਐਮਐਲਆਰ ਤਾਂ ਅਗਲੇ ਦਿਨ ਹੀ ਕੱਟੀ ਗਈ ਸੀ।
ਅੱਛਾ ਜੀ।
ਤੇ ਐਮਐਲਆਰ ਸਾਡੀ ਰੋਕ ਲਈ ਇਹਨਾਂ, ਅਸੀਂ ਹੁਣ ਆਪ ਜਾ ਕੇ ਮਗਰੋਂ ਜਾ ਕੇ ਲਿਆ ਕੇ ਤੇ ਭੇਜੀ ਆ ਤੇ ਬਿਆਨ ਲਏ ਇਹਨਾਂ।
ਤੇ ਜੇ ਹੁਣ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਫਿਰ ਕੀ ਕਰੋਗੇ?
ਅਸੀਂ ਜੀ, ਜੇ ਪੁਲਿਸ ਨਹੀਂ ਕਾਰਵਾਈ ਕਰਦੀ, ਇਹ ਆਪਣੇ ਲੱਧੂਵਾਲ ਚੌਂਕੀ ਵਾਲੇ ਨਹੀਂ ਕਰਦੇ, ਤਾਂ ਫਿਰ ਅਸੀਂ ਐਸਐਸਪੀ ਦੇ ਆਪਾਂ ਪੇਸ਼ ਹੋਵਾਂਗੇ ਜੀ।
ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਤੁਸੀਂ ਗੁਆਂਢੀ ਆ ਇਹਨਾਂ ਦੇ?
ਹਾਂਜੀ, ਬਿਲਕੁਲ ਜੀ, ਸਾਹਮਣੇ ਮੇਰਾ ਘਰ ਹੈ ਇਹਨਾਂ ਦੇ ਜੀ, ਕਾਲਾ ਸਿੰਘ ਦੇ।
ਕੀ ਵੇਖਿਆ ਤੁਸੀਂ ਉਹਦੇ ਰਾਤ ਨੂੰ?
ਜਿਸ ਦਿਨ 5 ਤਰੀਕ ਨੂੰ ਰਾਤ ਨੂੰ ਇਹ ਆਏ ਨੇ, 11 ਵਜੇ ਇਹਨਾਂ ਆਵਾਜ਼ ਮਾਰੀ ਇਹਦੇ।
ਅੱਛਾ ਜੀ।
ਤੇ ਮੈਂ ਸਾਹਮਣੇ ਹੀ ਮੇਰਾ ਮੰਜਾ ਸੀ, ਮੇਰਾ ਘਰ ਬਹੁਤ ਉੱਚਾ ਹੈ ਜੀ।
ਅੱਛਾ ਜੀ।
ਤੇ ਮੈਂ ਕੰਧ ਤੋਂ ਜਦੋਂ ਵੇਖਿਆ ਤੇ ਇਹਨਾਂ ਦੇ ਕੋਲ ਗੰਡਾਸੇ, ਬਲਵਿੰਦਰ ਸਿੰਘ ਕੋਲ ਕਿਰਪਾਨ ਸੀ।
ਅੱਛਾ।
ਤੇ ਹੋਰ ਮੁੰਡੇ ਸੀ, ਉਹ ਤਾਂ ਮੈਂ ਨਹੀਂ ਜਾਣਦਾ ਸੀ, ਪਿਓ ਪੁੱਤਰਾਂ ਨੂੰ ਮੈਂ ਪਛਾਣ ਲਿਆ। ਜਦੋਂ ਗੇਟ ਖੜਾਇਆ, ਇਹਦੇ ਗੇਟ ਖੋਲ੍ਹਦੇ ਹੀ ਕਿਰਪਾਨ ਮਾਰਤੀ। ਕੁਛ ਤਾਂ ਗੇਟ ਵੱਢਿਆ ਗਿਆ ਤੇ ਉੱਥੋਂ ਮੈਂ ਆਪਣੀ ਕੰਧ ਦੀ ਇੱਟ ਪੱਟੀ ਹੈ ਜੀ। ਸਾਹਮਣੇ ਮੇਰਾ ਘਰ ਦੇਖ ਸਕਦੇ ਜੇ ਤੁਸੀਂ, ਵੀਡੀਓ ਵੀ ਬਣਾ ਸਕਦੇ ਜੇ। ਤੇ ਬਾਅਦ ਵਿੱਚ ਭੱਜ ਗਏ ਇਹ ਵਿਚਾਰਿਆਂ ਨੇ ਰੌਲਾ ਬਹੁਤ ਉੱਚੀ ਪਾਇਆ ਤੇ ਇਧਰੋਂ ਭੱਜਦੇ ਜਦੋਂ ਮੈਂ ਵੇਖੇ, ਇੱਟ ਵੀ ਮੈਂ ਪੱਟ ਕੇ ਮਾਰੀ ਮਗਰ ਉਹਨਾਂ ਦੇ।
ਅੱਛਾ।
ਤੇ ਮੁੜ ਕੇ ਗਲੀ ਨੂੰ ਭੱਜ ਗਏ, ਫਿਰ ਕੇ ਅਸੀਂ ਮਗਰ ਗਏ।
ਠੀਕ ਹੈ।
ਨਛੱਤਰ ਸਿੰਘ ਵੀ ਆ ਗਿਆ, ਇਹਨਾਂ ਦਾ ਚਾਚਾ ਸੀ ਜੀ।
ਠੀਕ ਹੈ।
ਬਾਅਦ ਵਿੱਚ ਸਾਰੇ ਆ ਗਏ।
ਠੀਕ ਹੈ।
ਤੇ ਮੁੜ ਕੇ ਗੁਲਜ਼ਾਰ ਸਿੰਘ ਉਧਰੋਂ ਰੌਲਾ ਸੁਣ ਕੇ ਆ ਰਿਹਾ ਸੀ। ਤੇ ਇਹਨੇ ਭੱਜਦੇ ਉਧਰ ਨੂੰ ਦੇਖੇ ਜੀ ਆਪਦੇ ਘਰਾਂ ਨੂੰ। 10-15 ਬੰਦੇ ਸੀ।
ਅੱਛਾ।
ਹਾਂਜੀ, ਇਹ ਮੈਂ
ਤੁਹਾਡਾ ਕੀ ਨਾਮ ਹੈ ਜੀ?
ਗੁਲਜ਼ਾਰ ਸਿੰਘ ਜੀ।
ਤੁਹਾਡਾ ਘਰ ਕਿੱਥੇ ਹੈ?
ਮੇਰਾ ਘਰ ਜੀ ਇੱਧਰ ਪਾਸੇ ਸਾਈਡ ਤੇ ਰਹਿ ਜਾਂਦਾ ਜੀ।
ਤੁਸੀਂ ਵੀ ਵੇਖਿਆ ਕੁਛ?
ਹਾਂਜੀ, ਮੈਂ ਸਰਪੰਚ ਦਾ ਸਾਬਕਾ ਦਾ ਲੜਕਾ ਹਾਂ ਜੀ।
ਅੱਛਾ ਜੀ।
ਹਾਂਜੀ ਜੀ, ਮੈਂ ਜਦੋਂ ਆਵਾਜ਼ ਸੁਣੀ ਆ ਜੀ ਤੇ ਮੈਂ ਘਰੋਂ ਬਾਹਰ ਨਿਕਲਿਆ ਜੀ।
ਹਾਂਜੀ।
ਤੇ ਉਸ ਟਾਈਮ ਬੰਦੇ ਭੱਜੇ ਜਾਂਦੇ ਦੇਖਿਆ ਮੈਂ ਮਗਰੋਂ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਹੈਗੇ ਸੀ 10-12 ਜਣੇ ਜੀ।
ਅੱਛਾ ਜੀ।
ਹਾਂਜੀ, ਮੈਂ ਵੀ ਉਂਝ ਪਛਾਣੇ ਨਹੀਂ ਜੀ।
ਅੱਛਾ।
ਤੇ ਉਂਝ ਬੰਦੇ ਭੱਜੇ ਜਾਂਦੇ ਦੇਖਿਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਮੈਂਬਰ ਜੀ ਦਾ ਕਹਿਣਾ ਹੈ, ਜੇਕਰ ਪੁਲਿਸ ਸਾਡੀ ਨਹੀਂ, ਲੱਧੂ ਵਾਲਾ ਚੌਂਕੀ ਵਾਲੇ ਕੋਈ ਕਾਰਵਾਈ ਕਰਦੇ ਤਾਂ ਅਸੀਂ ਐਸਐਸਪੀ ਦੇ ਪੇਸ਼ ਹੋਵਾਂਗੇ।
ਔਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹਦੀ ਮੰਗ ਕਰਦੇ ਆ। ਸੋ ਆਪਦੇ ਕੰਨਾਂ ਨਾਲ ਸੁਣ ਲਿਆ ਤੁਸੀਂ ਤੇ ਸੋ ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ। ਜੁੜੇ ਰਹਿਣਾ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਾਲ। ਹਾਂਜੀ ਸਰ ਜੀ, ਇੱਕ ਨਾ ਚੱਕ ਖੜੁੰਜ ਉਰਫ ਕਾਨਿਆਂ ਵਾਲੀ ਕਾਲਾ ਸਿੰਘ ਤੇ ਬਲਵਿੰਦਰ ਸਿੰਘ ਦੀ ਪਿਛਲੇ ਦਿਨੀ ਲੜਾਈ ਹੋਈ ਹੈ ਤੇ ਕਾਲਾ ਸਿੰਘ ਦੇ ਘਰੇ ਆ ਕੇ ਜੋ ਬਲਵਿੰਦਰ ਸਿੰਘ ਹੋਰੀ ਉਹਨਾਂ ਦੇ ਗਲ ਪਏ ਆ ਰਾਤ ਨੂੰ, ਕੋਈ ਅਣਪਛਾਤੇ ਵਿਅਕਤੀ ਵੀ ਨਾਲ ਸੀਗੇ ਉਹਨਾਂ ਦੇ, ਉਹਨਾਂ ਦੇ ਦੱਸਣ ਮੁਤਾਬਕ ਹੈ, ਤੇ ਉਹਦੀ ਕੀ ਕਾਰਵਾਈ ਕਰੀ ਹੈ ਜੀ ਤੁਸੀਂ?
ਇਹਦੇ ਵਿੱਚ ਜੀ ਮਿਤੀ 3/10/25 ਨੂੰ ਇੱਕ ਪਹਿਲਾਂ ਬਲਵਿੰਦਰ ਸਿੰਘ ਵੱਲੋਂ ਦਰਖਾਸਤ ਆਈ ਸੀ ਕਾਲਾ ਸਿੰਘ ਦੇ ਖਿਲਾਫ ਜੀ।
ਹਾਂਜੀ।
ਕਿ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਦੁਕਾਨ ਤੇ ਉੱਥੇ ਗਲੀ ਦੇ ਵਿੱਚ, ਹਾਂਜੀ, ਕੋਈ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ। ਬਲਵਿੰਦਰ ਸਿੰਘ ਮੈਂਬਰ ਪੰਚਾਇਤ ਹੈ ਜੀ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਅਰਸ਼ਦੀਪ ਸਿੰਘ ਪੁੱਤਰ ਕਾਲਾ ਸਿੰਘ ਦੀ ਇੱਕ MLR ਮੌਸੂਲ ਹੋਈ ਸੀ।
ਠੀਕ ਹੈ ਜੀ।
ਜਿਹਦੇ ਵਿੱਚ ਇਹਨਾਂ ਨੇ, ਅਰਸ਼ਦੀਪ ਸਿੰਘ ਨੇ ਬਿਆਨ ਲਿਖਾਇਆ ਕਿ ਜਿਹੜਾ ਮੈਂ ਸਾਡੇ ਘਰ ਦੇ ਅੰਦਰ ਆਣ ਕੇ ਇਹਨਾਂ ਨੇ ਇਹ ਜਸਪ੍ਰੀਤ ਸਿੰਘ, ਬਲਵਿੰਦਰ ਸਿੰਘ, ਤੇ 10-12 ਅਣਪਛਾਤੇ ਵਿਅਕਤੀ ਹੋਰ ਨੇ।
ਹਾਂਜੀ, ਹਾਂਜੀ।
ਤੇ ਘਰ ਦੇ ਅੰਦਰ ਆਣ ਕੇ ਸੱਟਾਂ ਜਿਹੜੀਆਂ ਨੇ ਮੇਰੇ ਮਾਰੀਆਂ। ਜਿਹੜਾ ਇਹਦੇ MLR ਦੇ ਮੁਤਾਬਕ ਇਹਦਾ ਬਿਆਨ ਲਿਖ ਕੇ, ਤੇ ਜਿਹੜੀ ਅਸੀਂ ਰਪਟ ਪਾਈ ਹੋਈ ਹੈ, ਉਹ ਤਸਦੀਕ ਵਾਸਤੇ ਰੱਖੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ।
ਮੁੱਖ ਅਫਸਰ ਥਾਣਾ ਦੇ।
ਠੀਕ ਹੈ ਜੀ।
ਉਹ ਮੌਕੇ ਤੇ ਜਾ ਕੇ ਉਹਦੀ ਡੂੰਘਾਈ ਨਾਲ ਤਸਦੀਕ ਕਰਕੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ।
ਠੀਕ ਹੈ ਜੀ, ਧੰਨਵਾਦ।
DELHI CRIME NATIONAL NEWS, नज़र सब पर।